ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਸੰਗਰੂਰ ਰੋਡ Dhanaula ਦੇ ਨਾਲ। ਅੱਜ ਦੀ ਵੀਡੀਓ ਜਿਹੜੀ ਇਹ ਰਾਮਪੁਰਾ ਸਾਈਡ ਤੋਂ ਆਪਣੇ ਕੋਲ ਜਿਹੜਾ ਸੋਨਾਲੀਕਾ ਟਰੈਕਟਰ ਆਇਆ ਹੋਇਆ ਸੀ, ਤੁਹਾਨੂੰ ਦੱਸਿਆ ਸੀ ਵੀ ਜਿਹੜੇ ਗਰਮ ਹੋਣ ਦੀ ਪ੍ਰੋਬਲਮ ਸੀ ਇਹਦੀ ਤੇ ਪਾਵਰ ਵਧਾਉਣੀ ਸੀ ਆਪਾਂ ਨੇ ਇੰਜਣ ਦੀ, ਤੇ ਟਰਾਲੀ ਵਾਲਾ ਜਿਹੜਾ ਆਪਾਂ ਨੇ ਸਾਈਡ ਦੇ ਉੱਤੇ ਪੰਪ ਕੱਢਣਾ ਸੀ, ਡਿਸਟ੍ਰੀਬਿਊਟਰ ਵਗੈਰਾ ਟੈਂਕ ਅੱਡੀ ਬਣਾਉਣਾ ਸੀ, ਉਹ ਸਾਰੇ ਕੰਮ ਆਪਾਂ ਵੀਰ ਦੇ ਕੀਤੇ ਨੇ। ਬਾਈ ਜੀ ਆਏ ਹੋਏ ਨੇਗੇ, ਇਹਨਾਂ ਨੇ ਚੈੱਕ ਕੀਤਾ ਚਲਾ ਕੇ। ਇਹਨਾਂ ਤੋਂ ਪੁੱਛਦੇ ਹਾਂ ਆਪਾਂ ਪਹਿਲਾਂ ਇਹਨਾਂ ਦਾ ਨਾਮ ਤੇ ਪਿੰਡ, ਤੇ ਫਿਰ ਕੰਮ ਬਾਰੇ ਜਾਣਕਾਰੀ ਲੈਂਦੇ ਵੀ ਕਿਵੇਂ ਲੱਗਿਆ। ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ?
ਮੇਰਾ ਨਾਮ ਪ੍ਰਦੀਪ ਸਿੰਘ ਜੀ, ਪਿੰਡ ਕੋਟਲਾ ਕੋੜਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ
ਠੀਕ ਆ, ਰਾਮਪੁਰੇ ਦੇ ਲਵੀ ਆ ਗਿਆ ਜਮਾਂ ਪਰਲੀ ਸਾਈਡ ਤੇ।
ਹਾਂ ਹਾਂ, ਰਾਮਪੁਰੇ ਨਾਲ ਹੀ 4 ਕਿਲੋ।
ਬਾਈ ਜੀ, ਗੱਲ ਆਇਆ ਤੇ ਆਪਾਂ ਨੂੰ ਦਰਸ਼ਕ ਦੇਖ ਰਹੇ ਨੇ, ਪਤਾ ਨਹੀਂ ਕਿੰਨੀ ਕੁ ਦੁਨੀਆ ਨੇ ਆਪਾਂ ਨੂੰ ਸਾਰੇ ਵੀਰਾਂ ਨੂੰ ਦੇਖਣਾਗਾ ਵੀ ਤੁਸੀਂ ਟਰੈਕਟਰ ਚਲਾ ਕੇ ਵੀ ਦੇਖਿਆ, ਆਪਣੇ ਘਰੋਂ ਚਲਾ ਕੇ ਲੈ ਕੇ ਆਏ ਹੋ, ਆ ਕੇ ਵੀ ਤੁਸੀਂ ਫੁੱਲ ਟਰਾਈ ਮਾਰੀ ਇਹਦੀ, ਕਸਰ ਕੋਈ ਨਹੀਂ ਛੱਡੀ, ਤੁਸੀਂ ਫੁੱਲ ਟਰਾਈ ਲਈ ਆ, ਕਿਉਂਕਿ ਤੁਸੀਂ ਪੈਸਾ ਲਾਇਆ ਹੈਗਾ, ਟਰਾਈ ਲੈਣਾ ਤੁਹਾਡਾ ਹੱਕ ਵੀ ਬਣਦਾ ਨਾ।
ਹਾਂ ਹਾਂ ਬਾਈ। ਹੂੰ ਹੂੰ। ਹੱਕ ਆ, ਹੱਕ ਆ।
ਤੁਹਾਨੂੰ ਕਿਵੇਂ ਲੱਗਿਆ ਸਹੀ ਤੌਰ ਤੇ ਟਰੈਕਟਰ?
ਜੇ ਸਹੀ ਮਾਇਨੇ ਚ ਆਖਿਆ ਜੀ, ਦਿਨ ਰਾਤ ਦਾ ਫਰਕ ਆ। ਆਪਾਂ ਕੋਈ ਮਿਸਤਰੀ ਦੇ ਨਹੀਂ ਹੱਕ 'ਚ ਕਹਿੰਦੇ, ਕਈ ਕਹਿੰਦੇ ਵੀ ਮਿਸਤਰੀ ਨਾਲ ਜਾਣ ਪਛਾਣ ਹੋ ਜਾਂ ਕਿਵੇਂ।
ਨੇੜੇ
ਪਹਿਲੀ ਵਾਰ ਕੰਮ ਕਰਾਇਆ ਸੀ, ਬਹੁਤ ਵਧੀਆ ਕੰਮ ਕਰਦੇ ਆ। ਦਿਨ ਰਾਤ ਦਾ ਫਰਕ ਆ, ਜਦੋਂ ਲਿਆਂਦਾ ਸੀ ਉਦੋਂ ਤੇ ਹੁਣ ਚਲਾ ਕੇ ਦੇਖਿਆ, ਦਿਨ ਰਾਤ ਦਾ ਫਰਕ ਆ।
ਪੂਰੀ ਖਿਚਾਈ ਖੁਚਾਈ ਫੁੱਲ ਆ, ਤੇ ਸਫਾਈ ਤੇ ਫਿਟਿੰਗ ਕਿਵੇਂ ਲੱਗੀ ਤੈਨੂੰ?
ਹਾਂ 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 ਜੀ, ਹਾਂ ਜੀ।
ਫਿਟਿੰਗ ਦੱਸ ਪਹਿਲਾਂ ਮੇਨ ਇਹਨਾਂ ਨੂੰ।
ਫਿਟਿੰਗ ਇੱਕ ਨੰਬਰ ਆ, ਸਫਾਈ ਕਰਨ ਵਾਲਾ ਵੀ ਇੱਕ ਨੰਬਰ ਆ ਜੀ ਜਮਾ। ਮੈਨੂੰ ਲੱਗਦਾ ਜੇ ਹਾਂ ਹਾਂ, ਤੇ ਸਪੈਸ਼ਲਿਸਟ ਤਾਂ ਇਹ ਨਾਟ ਕਰਾਂਦੇ ਸੀ ਤੇ ਦੂਜੇ ਟਰੈਕਟਰ ਵੀ ਸਾਰੇ ਕਰ ਦਿੰਦੇ ਆ ਜੀ।
ਤੇਰਾ ਹੀ ਆ।
ਤੇ ਮੈਨੂੰ ਲੱਗਦਾ ਜੇ ਮਿਸਤਰੀਆਂ ਨੇ, ਮੈਨੂੰ ਇੰਨਾ ਯਕੀਨ ਆ, ਜੇ ਅੱਖਾਂ ਤੇ ਬੰਨ੍ਹ ਕੇ ਤੈਨੂੰ ਕੋਈ ਪਾਰਟ ਦਿਖਾ ਦੇ 911 ਦਾ, ਤੇ ਕੋਈ ਵੀ ਟਰੈਕਟਰ ਦਾ ਸਪੈਸ਼ਲਿਸਟ 911, ਮੈਨੂੰ ਲੱਗਦਾ ਇਹ ਫਿਰ ਵੀ ਦੱਸ ਦੇਣਗੇ ਵੀ ਆਹ ਪਾਰਟ ਹੈ। ਇੰਨਾ ਯਕੀਨ ਆ।
ਸਹੀ ਗੱਲ ਹੈ।
ਹਾਂਜੀ ਹਾਂ।
ਕਿਸਾਨ ਭਰਾਵੋ, ਇਹ ਵੀਰ ਆਪਣੇ ਨਾਲ 1 ਸਾਲ ਤੋਂ ਜੁੜਿਆ ਹੋਇਆ ਸੀਗਾ, 1 ਸਾਲ ਤੋਂ ਇਹਦੀ ਬੁਕਿੰਗ ਚੱਲਦੀ ਸੀਗੀ। ਆਪਾਂ ਤੁਹਾਨੂੰ ਪਤਾ ਵੀ 911 ਦੀ ਜ਼ਿਆਦਾ ਕਰਦੇ ਆ।
ਹੂੰ।
ਇਹ ਕਹਿੰਦਾ ਮਿਸਤਰੀ ਕਰਾਉਣਾ ਦਾ ਕੰਮ ਤਾਂ ਇੱਥੋਂ ਹੀ ਕਰਾਉਣਾ, ਹੋਰ ਕੰਮ ਹੀ ਨਹੀਂ ਕਿਤੋਂ ਕਰਾਉਣਾ।
ਤੇ ਇੱਥੇ
ਆਈ ਸੀ ਨਾ ਗੱਲ।
ਹਾਂ ਹਾਂਜੀ ਹਾਂਜੀ।
ਤੇ ਆਪਾਂ ਵੀਰ ਦਾ ਸਪੈਸ਼ਲ ਆ ਸਿਫਾਰਸ਼ ਤੌਰ ਤੇ ਕੰਮ ਕੀਤਾ ਇਹਦਾ। ਤੇ ਹੁਣ ਤੁਹਾਨੂੰ ਆਪਾਂ ਕੰਮ ਦਿਖਾਉਂਦੇ ਆਂਗੇ ਤੇ ਨਾਲ ਇਧਰ ਬਾਪੂ ਜੀ ਨਾਲ ਮੁਲਾਕਾਤ ਕਰਾਉਂਦੇ ਆਂਗੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਤੁਸੀਂ ਦੇਖਿਆ ਹੈਗਾ ਟਰੈਕਟਰ ਕਿਵੇਂ ਠੀਕ ਲੱਗਿਆ ਤੁਹਾਨੂੰ?
ਹਾਂ ਜੀ ਹਾਂ, ਵਧੀਆ ਜੀ ਵਧੀਆ, ਇੱਕ ਨੰਬਰ ਜੀ, ਵਧੀਆ ਵਧੀਆ ਲੋਡ ਕਰਿਆ ਬਾਈ।
ਜਿਹੜੇ ਤੁਸੀਂ ਪੈਸੇ ਲਾਏ ਨੇਗੇ, ਤੁਹਾਨੂੰ ਲੱਗਿਆ ਵੀ ਸਾਡੇ ਪੈਸੇ ਸਹੀ ਲੱਗ ਗਏ?
ਹਾਂਜੀ ਹਾਂ। ਨਾ ਬਿਲਕੁਲ ਜੀ, ਲੱਗਿਆ ਜੀ।
ਕੋਈ ਐਂ ਤਾਂ ਨਹੀਂ ਲੱਗਿਆ ਵੀ ਠੱਗੀ ਠੋਰੀ ਵਾਲਾ ਕੰਮ ਆ?
ਨਾ ਜੀ ਨਾ, ਠੱਗੀ ਠੋਰੀ ਵਾਲਾ ਕਾਹਦਾ ਜੀ, ਸਾਨੂੰ ਯਕੀਨ ਸੀ ਤਾਂ ਹੀ ਤਾਂ ਅਸੀਂ ਏਡੀ ਦੂਰੋਂ ਚੱਲ ਕੇ ਆਏ ਜੀ।
ਉਧਰ ਬਾਈ ਦੋ ਬਸ।
ਬਾਕੀ ਜੀ ਮਿਸਤਰੀ ਨਹੀਂ, ਆਮ ਕਰਕੇ ਮਿਸਤਰੀ ਦੇਖਦਾ ਹੁੰਦਾ ਜੇਬ ਕੰਨੀ, ਇਹ ਬੰਦੇ ਜੇਬ ਕੰਨੀ ਜਮ੍ਹਾਂ ਨਹੀਂ ਦੇਖਦੇ। ਮੈਂ ਗਰੰਟੀ ਦਿੰਦਾ ਇਹ ਚੀਜ਼ ਦੀ ਵੀ ਜੇਬ ਕੰਨੀ ਨਹੀਂ ਦੇਖਦੇ, ਇਹ ਆਪਦੇ ਕੰਮ ਕੰਨੀ ਧਿਆਨ ਦਿੰਦੇ, ਇੱਕ ਨੰਬਰ ਕੰਮ ਕਰਦੇ। ਕੋਈ ਐਡਾ ਜ਼ਿਆਦਾ ਮਹਿੰਗੇ ਵਾਲਾ ਕੰਮ ਵੀ ਨਹੀਂ, ਜੇ ਕਹੀਏ ਆਪਾਂ ਵੀ ਬਾਹਲੀ ਛਿੱਲ ਲਾਉਂਦੇ ਆ, ਉਹ ਕੰਮ ਨਹੀਂ ਜੀ। ਇੱਕ ਵਾਰ ਮੈਂ ਤਾਂ ਇਹ ਕਹਿਣਾ ਵੀ ਜ਼ਰੂਰ ਆਓ ਹਰੇਕ ਨੇ ਜਿਹਦਾ ਇੰਜਨ ਕਰਾਉਣਾ ਜਾਂ 911 ਕੋਈ ਵੀ ਟਰੈਕਟਰ ਤਿਆਰ ਕਰਾਉਣਾ, ਸਪੈਸ਼ਲਿਸਟ ਤਾਂ 911 ਦੀ ਹੈ, ਪਰ ਜ਼ਰੂਰ ਆ ਕੇ ਇੱਕ ਵਾਰ ਪਹਿਲਾਂ ਦੇਖ ਕੇ ਵੀ ਜ਼ਰੂਰ ਜਾਣਾ, ਇਹ ਨਹੀਂ ਵੀ ਸਿੱਧਾ ਹੀ ਲਿਆਉਣਾ, ਅਗਲੇ ਜਿਵੇਂ ਗਾਹਕ ਦੀ ਇੱਛਾ ਗਈ, ਪਰ ਜ਼ਰੂਰ ਆਉਣ ਦੇਖਣ ਇੱਕ ਵਾਰ ਬਾਈਆਂ ਨਾਲ ਮਿਲ ਕੇ ਵੀ। ਤੇ ਕੰਮ ਵੀ ਬਹੁਤ ਸਿਰਾ ਬਾਈ ਆ। ਬਾਕੀ ਦੇ ਟਰੈਕਟਰ ਦੀ ਫਿਟਿੰਗ ਦੇਖ ਸਕਦੇ ਹੋ ਤੁਸੀਂ ਸਾਰੇ ਦੀ, ਇੱਧਰ ਬਾਈਆਂ ਨੇ ਕਰੀ ਹੈ, ਜਗਤਾਰ ਬਾਈ ਤੇ ਗੁਰਜੰਟ ਤੇ ਦੋ ਨਾਲ ਬਾਈ ਹੋਰ ਆ, ਤੇ ਵਧੀਆ ਕੰਮ ਕਰਦੇ।
ਬਾਈ ਦਾ ਕਹਿਣ ਦਾ ਮਤਲਬ ਇਹ ਹੈਗਾ ਵੀ ਬਾਈ ਇਹ ਜਿਹੜੇ ਮਿਸਤਰੀ ਨੇਗੇ ਵੀ ਇਹ ਕੰਮ ਤਾਂ ਵਧੀਆ ਕਰਦੇ ਹੀ ਕਰਦੇ ਨੇ, ਯਾਨੀ ਕਿ ਪੈਸੇ ਦਾ ਲਾਲਚ ਨਹੀਂ ਕਰਦੇ ਹੈਗੇ, ਵੀ ਜ਼ਿਆਦਾ ਇਹਨਾਂ ਨੂੰ ਕੰਮ ਤੱਕ ਧਿਆਨ ਹੁੰਦਾ ਵੀ ਆਪਾਂ ਕੰਮ ਵਧੀਆ ਕਰਕੇ ਦਈਏ। ਬਾਈ ਦਾ ਇਹੀ ਕਹਿਣਾ ਤੁਹਾਡਾ, ਹਨਾ ਜੀ?
ਹਾਂਜੀ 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 ਹਾਂਜੀ।
ਇਹਨਾਂ ਦਾ ਵੀਰ ਜੀ ਦਾ ਇਹ ਕਹਿਣਾ। ਬਾਕੀ ਹੁਣ ਤੁਹਾਨੂੰ ਤੋਂ ਉਹਦਾ ਆਪਾਂ ਕੰਮ ਦਿਖਾਉਣੇ ਹੈਗੇ, ਆ ਜਾਓ। ਜੇ ਬਾਈ ਦੀ ਪਹਿਲਾਂ ਗੱਲ ਕਰੀਏ ਆਪਾਂ ਕਟਾਈ ਦੀ, ਸਭ ਤੋਂ ਵੱਡੀ ਪ੍ਰੋਬਲਮ ਬਾਈ ਦੀ ਸੀ ਕਟਾਈ ਦੀ। ਇਹਦੀ ਜਿਹੜਾ ਕਟਾਈ ਆ ਇਹ ਬਹੁਤ ਜ਼ਿਆਦਾ ਘੱਟ ਸੀਗੀ। ਆਪਾਂ ਨੇ ਇਹਦਾ ਜੈਕ ਆ ਜਿਹੜਾ ਜੈਕ ਚੇਂਜ ਕਰਕੇ ਦਿੱਤਾ ਗਾ। ਕਟਾਈ ਬਹੁਤ ਜ਼ਿਆਦਾ ਘੱਟ ਸੀ ਇਹਦੀ। ਉਦੋਂ ਬਾਅਦ ਦੀ ਪ੍ਰੋਬਲਮ ਸੀ ਜਿਹੜੀ ਇਹਦੀ ਗਰਮ ਹੋਣ ਦੀ, ਇੰਜਣ ਦੀ। ਇੰਜਣ ਦੀ ਜੀ ਜਗਤਾਰ ਦੱਸੀ ਮਾੜਾ ਜਿਹਾ ਕੀ ਪ੍ਰੋਬਲਮ ਸੀ ਇੰਜਣ?
ਹਾਂ, ਇਹ ਇੰਜਨ ਦੀ ਗਰਮ ਦੀ ਬਾਹਲੀ ਤੀ ਜੀ, ਤੇ ਆਪਾਂ ਨੇ ਗਰਮ ਤੋਂ ਬਾਅਦ ਇਹ ਬਾਲ ਵੀ ਲਾਤਾ। ਮਿਸਤਰੀ ਬਾਲ ਕੱਢ ਦਿੰਦੇ ਨੇ ਜੀ, ਆਪਾਂ ਇਹ ਬਾਲ ਲਾ ਕੇ ਵੀ ਗਰਮ ਵੀ ਨਹੀਂ ਹੋਊਗਾ ਜੀ ਟਰੈਕਟਰ।
ਇਹ ਜਦੋਂ ਵੀਰ ਆਪਣੇ ਕੋਲੇ ਆਇਆ ਸੀ, ਇਹ ਕਹਿੰਦਾ ਪਾਵਰ ਤਾਂ ਵਧਾਉਣੀ ਵਧਾਉਣੀ ਹੈਗੀ, ਨਾਲ ਆਪਣੀ ਗਰਮ ਦੀ ਸ਼ਿਕਾਇਤ ਚੱਕ ਕੇ ਦਿਓ ਵੀ ਇਹ ਟਰੈਕਟਰ ਜਦੋਂ ਜੀ ਖੇਤ ਲੈ ਕੇ ਆਏ ਨੇ, ਖੇਤ ਤੱਕ ਜਾਂਦਾ ਹੀ ਵਾਲਾ ਮਾਰਨ ਲੱਗ ਜਾਂਦਾ। ਇਹਦੇ ਹੈੱਡਾਂ ਦੇ ਵਿੱਚ ਪ੍ਰੋਬਲਮ ਸੀ, ਇਹਦੇ ਹੈੱਡ ਸੀ ਜਿਹੜੇ ਉਹ ਜਾਮ ਸੀਗੇ, ਆਪਾਂ ਇਹਦੇ ਹੈੱਡ ਚੇਂਜ ਕੀਤੇ ਨੇਗੇ। ਤੇ ਉਦੋਂ ਬਾਅਦ ਪਾਵਰ ਤਾਂ ਇਹਦੀ ਵਧਾਈ ਵਧਾਈ ਆ। ਉਹਦਾ ਪਾਵਰ ਦਾ ਤੁਹਾਨੂੰ ਪਤਾ ਵੀ ਆਪਣਾ ਪੁਰਾਣਾ ਖਾਨਦਾਨੀ ਕੰਮ ਹੀ ਆ ਗਿਆ ਵੀ ਪਾਵਰ ਵਧਾ ਕੇ ਦੇਣੀ, ਪਾਵਰ ਕਟਾਈ ਕਰਕੇ ਦੇਣੀ, ਜਾਂ ਆਹ ਟੈਂਕ ਆ ਜਿਹੜਾ ਟਰਾਲੀ ਇਹ ਕੱਢ ਕੇ ਦੇਣਾ, ਇਹਦਾ ਆਪਾਂ ਨੂੰ ਪਰਮਾਤਮਾ ਵੱਲੋਂ ਖਾਨਦਾਨੀ ਬਖਸ਼ ਆ ਆਪਾਂ ਨੂੰ। ਤੇ ਨਾਲ ਨਾਲ ਤੁਸੀਂ ਇੱਧਰ ਫੀਟਿੰਗ ਦੇਖੋ ਕੰਮ ਦੀ, ਆਪਣੇ ਦੀ ਕੰਮ ਦੀ ਫੀਟਿੰਗ ਦੇਖੋ ਤੁਸੀਂ, ਕਲੰਪ ਧੁਰ ਤੱਕ ਲਾਏ ਹੋਏ। ਇੰਨਾ ਸ਼ੌਂਕ ਮੈਨੂੰ ਤਾਂ ਨਹੀਂ ਲੱਗਦਾ ਮੇਰੀ ਜ਼ਿੰਦਗੀ ਦੇ ਵਿੱਚ ਕਿਸੇ ਮਿਸਤਰੀ ਨੂੰ। ਇੱਧਰ ਤੁਸੀਂ ਇਹਦੀ ਦੇਖ ਲਓ ਫੀਟਿੰਗ। ਸਾਡੀ ਵਰਕਸ਼ਾਪ ਦੇ ਵਿੱਚ, ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਮੇਨ ਕੰਮ ਫੀਟਿੰਗ ਦਾ। ਜੇ ਹੁਣ ਤੁਹਾਨੂੰ ਗੱਲ ਕਰੀਏ, ਦੇਖੋ ਆਪਾਂ ਨੇ ਆਹ ਪੰਪ ਕੱਢਿਆ ਦਾ ਟਰਾਲੀ ਵਾਸਤੇ, ਇਹਦੀ ਫੀਟਿੰਗ ਆ ਜਾਂਦੀ ਦੇਖ ਲਓ ਤੁਸੀਂ। ਤੁਹਾਨੂੰ ਪਹਿਲੀ ਗੱਲ ਤਾਂ ਤੁਹਾਨੂੰ ਫੀਟਿੰਗ ਨਹੀਂ ਦਿਖਾਉਣੀ ਸਾਡੀ। ਉਸ ਤੋਂ ਬਾਅਦ ਆਹ ਧਰ ਦਿਓ ਥੱਲੇ। ਉਸ ਤੋਂ ਬਾਅਦ ਆਪਾਂ ਨੇ ਟੈਂਕ ਬਣਾਇਆ, ਤੁਸੀਂ ਟੈਂਕ ਦੀ ਸਫਾਈ ਦੇਖੋ ਕਿਸਾਨ ਭਰਾਵੋ। ਅਸੀਂ ਨਹੀਂ ਕਹਿੰਦੇ, ਤੁਸੀਂ ਇਹ ਪਿੰਡ ਰਾਮਪੁਰੇ ਕੋਲੇ ਬਾਈ ਦਾ ਪਿੰਡ ਹੈਗਾ, ਇਹਦੇ ਪਿੰਡ ਜਾ ਕੇ ਦੇਖ ਆਇਓ ਸਾਰੀ। ਤੇ ਇੱਧਰ ਆ ਪਾਈਪ ਦੀ ਫੀਟਿੰਗ ਦਿਖਾਓ ਕਿਸਾਨਾਂ ਨੂੰ। ਇਸ ਤਰ੍ਹਾਂ ਫੀਟਿੰਗ ਮੋੜ ਕੇ ਨਾਲ ਨਾਲ ਜਾਣੀ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਗਾ। ਗੱਲਾਂ ਬਹੁਤ ਕਰਦੇ ਨੇ, ਅਸੀਂ ਗੱਲਾਂ ਨਹੀਂ ਕਰਦੇ, ਕੰਮ ਕਰਕੇ ਦਿਖਾਉਂਦੇ ਆਂਗੇ। ਇੱਕ ਲੋਕਾਂ ਨੂੰ ਹੁੰਦਾ ਵੀ ਕੱਲੀਆਂ ਗੱਲਾਂ। ਆ ਜਾ ਇੱਧਰ ਆ ਜਾ ਜੀ, YouTube ਵਾਲਿਆ ਬਾਈ, ਵੀਡੀਓ ਵਾਲਾ ਮੈਂ ਇੱਧਰ ਆ ਜਾ। ਅਸੀਂ ਗੱਲਾਂ ਨਹੀਂ ਕਰਦੇ, ਤੁਸੀਂ ਇੱਧਰ ਸਾਡੀ ਪਿੱਛੇ ਵੀ ਫਿਟਿੰਗ ਦੇਖੋ। ਅੱਜ ਤੱਕ ਤੁਸੀਂ ਡਿਸਟ੍ਰੀਬਿਊਟਰ ਇੱਥੇ ਫਿੱਟ ਕਰਿਆ ਨਹੀਂ ਦੇਖਿਆ ਹੋਣਾ ਕਦੇ ਵੀ। ਇਹ ਆਪਾਂ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਅਸੀਂ ਵੀ ਪਹਿਲੀ ਵਾਰ ਕਰਿਆਗਾ। ਤੇ ਬਾਈ ਦੀ ਹੈਂਡ ਬ੍ਰੇਕਾਂ ਦੀ ਪ੍ਰੋਬਲਮ ਸੀ, ਟਰੈਕਟਰ ਖੜਦਾ ਨਹੀਂ ਸੀ, ਆਹ ਹੈਂਡ ਬ੍ਰੇਕਾਂ ਵਾਲਾ ਲਾ ਕੇ ਦਿੱਤਾ ਨਾਲ। ਇਹ ਨਹੀਂ ਹੈਗਾ ਵੀ ਬਾਈ ਜੀ ਵੀ ਆਪਣੀਆਂ ਕੱਲੀਆਂ ਗੱਲਾਂ ਨੇਗੀਆਂ, ਮਾਲਕ ਕੋਲੇ ਖੜੇ ਆ। ਇਹਦੇ ਵਿੱਚ ਅਸੀਂ ਜਿੰਨੀ ਦੱਸਾਂਗੇ ਗੱਲ ਘਟਾ ਕੇ ਦੱਸਾਂਗੇ, ਵਧਾ ਕੇ ਨਹੀਂ ਦੱਸਦੇਗੇ। ਇਹਦੇ ਆ ਦੇਖ ਲਓ, ਇੱਧਰ ਆਪਾਂ ਨੇ ਲੀਵਰਾਂ ਦਾ ਕੰਮ ਕਰਕੇ ਦਿੱਤਾ, ਤੁਸੀਂ ਬੂਟ ਬਾਟ ਦੇਖੋ ਫਿਟਿੰਗ। ਲੇਬਰ ਤਾਂ ਹਰੇਕ ਇਨਸਾਨ ਹੀ ਲੈਂਦਾ, ਲੇਬਰ ਤਾਂ ਅਸੀਂ ਵੀ ਲੈਂਦੇ, ਲੇਬਰ ਤਾਂ ਅਸੀਂ ਵੀ ਨਹੀਂ ਛੱਡਦੇ, ਪਰ ਅਸੀਂ ਕੰਮ ਕਰਕੇ ਦਿਖਾਉਂਦੇ ਆਂਗੇ। ਜਿੱਥੇ ਜਿੱਥੇ ਘਾਟਾਂ ਸੀਗੀਆਂ ਇਹਦੇ ਪੈਡਲਾਂ ਦੇ ਵਿੱਚ ਪਲੇ ਪਲੂ ਸਾਰੀ ਕੱਢ ਕੇ ਦਿੱਤੀ ਹੈਗੀ।
ਤੁਸੀਂ ਇੱਧਰਲੀ ਸਾਈਡ ਤੋਂ ਦੇਖ ਲਓ, ਕਿਤੋਂ ਵੀ ਤੁਹਾਨੂੰ ਜੁਗਾੜਬਾਜ਼ੀ ਨਹੀਂ ਲੱਗੂਗੀ। ਪੂਰੀ ਫਿਟਿੰਗ ਆਪਣੇ ਵੱਲੋਂ ਅਸੀਂ ਸੋਹਣੀ ਦੇਣ ਦੀ, ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਆ। ਥੱਲੋਂ ਵੀ ਆਹ ਇਹਦੇ ਬੁਸ਼ ਬਣਾ ਕੇ ਲਾਏ ਆ, ਤੁਸੀਂ ਦੱਸ ਨਹੀਂ ਸਕਦੇ ਵੀ ਇਹ ਬਣਾ ਕੇ ਲਾਇਆ ਹੋਇਆ ਸਮਾਨ ਆ। ਕੰਮ ਅਸੀਂ ਇਸ ਤਰ੍ਹਾਂ ਕਰਦੇ ਹਾਂ ਵੀ ਜਿਹੜਾ ਕੱਲ੍ਹ ਨੂੰ ਦੁਬਾਰੇ ਕੰਮ ਕਰਨ ਵੇਲੇ ਕਿਸੇ ਕੋਈ ਪ੍ਰੋਬਲਮ ਨਾ ਆਵੇ, ਕੋਈ ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ। ਤੁਸੀਂ ਟਰੈਕਟਰ ਦੇਖ ਲਓ, ਸਲਾਂਸਰ ਤੋਂ ਲੈ ਕੇ ਆਇਲ ਕਲੀਨਰ ਤੱਕ ਅਸੀਂ ਪੂਰੀ ਗੌਰ ਕਰ ਦਿਆਂਗੇ ਵੀ ਕੀ ਚੀਜ਼ ਦੇ ਵਿੱਚ ਘਾਟ ਹੈਗੀ। ਜਦੋਂ ਕਿਸਾਨ ਭਰਾਵੋ ਜਦੋਂ ਆਪਾਂ ਕੰਮ ਕਰਦੇ ਆਂਗੇ, ਉਦੋਂ 10-20 ਹਜ਼ਾਰ ਰੁਪਈਆ ਕੋਈ ਮਾਇਨੇ ਨਹੀਂ ਰੱਖਦਾ ਹੁੰਦਾ। ਜੇ ਆਪਾਂ 10-20 ਹਜ਼ਾਰ ਰੁਪਈਆ ਘੱਟ ਲਾ ਲਾਂਗੇ, ਉਹਦੇ ਨਾਲ ਟਰੈਕਟਰ ਦੀ ਜਿਹੜੀ ਲੁੱਕ ਆ ਗਈ ਉਹ ਨਹੀਂ ਬਣਦੀ। ਜੇ ਆਪਾਂ ਲਾ ਦਿਆਂਗੇ 10-20 ਹਜ਼ਾਰ ਰੁਪਈਆ, ਤਾਂ ਕਿਸਾਨ ਦਾ ਜਦੋਂ ਪੈਸਾ ਲੱਗਿਆ ਰਾਸ ਆ ਜਾਂਦਾ, ਉਹਦੀ ਚੀਜ਼ ਪਸੰਦ ਆ ਜਾਂਦੀ ਹੈ, ਤਾਂ ਉਹ 10-20 ਹਜ਼ਾਰ ਨੂੰ ਕੁਛ ਵੀ ਨਹੀਂ ਸਮਝਦਾ ਗਾ। ਮੇਨ ਕੰਮ ਹੁੰਦੀ ਹੈ ਕੰਮ ਟਰੈਕਟਰ ਦਾ ਕਰੇ ਤੋਂ ਬਾਅਦ ਟਰੈਕਟਰ ਜਾ ਕੇ ਖੇਤ ਦੇ ਵਿੱਚ ਚੱਲੇ। ਜਿਹੜਾ ਟਰੈਕਟਰ ਖੇਤ ਦੇ ਵਿੱਚ ਚੱਲਦਾ ਨਹੀਂ, ਗਰਮ ਹੋਈ ਜਾਂਦਾ, ਧੂੰਆਂ ਮਾਰੀ ਜਾਂਦਾ, ਖਿਚਾਈ ਨਹੀਂ ਕਰਦਾ, ਬਲੋ ਮਾਰੀ ਜਾਂਦਾ, ਸਟਾਰਟ ਨਹੀਂ ਹੁੰਦਾ, ਉਹ ਟਰੈਕਟਰ ਦੇ ਤੁਸੀਂ ਚਾਹੇ 10 ਲੱਖ ਲੱਗਿਆ ਤੁਹਾਡਾ ਖੂਹ 'ਚ ਹੈਗਾ। ਸਾਡੇ ਕੋਲੇ 3 ਲੱਖ ਲੱਗਿਆ ਤਾਂ ਉਹ ਰਾਸ ਹੈਗਾ। ਆਪਾਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਵੀ ਪਹਿਲਾਂ ਤੁਸੀਂ ਸਾਡਾ ਆ ਕੇ ਕੰਮ ਦੇਖੋ। ਜਿਵੇਂ ਬਾਹਰੇ ਟਰੈਕਟਰ ਖੜ੍ਹੇ ਨੇ, ਬਾਹਰੇ ਵੀ ਝਾਤੀ ਮਰਵਾ ਦੇ ਬਾਈਆਂ ਨੂੰ। ਆਹ ਟਰੈਕਟਰ ਦੇਖੋ ਤੁਹਾਡੇ ਸਾਹਮਣੇ ਬਾਹਰ ਖੜ੍ਹੇ ਨੇਗੇ, ਇਹਨਾਂ ਦੀ ਵੀ ਫਿਟਿੰਗ ਤੁਸੀਂ ਦੇਖ ਸਕਦੇ ਹੋ। ਸੋਨਾਲੀਕਾ ਦਾ ਦਿਖਾਉਣੀ ਦਿਖਾਉਣੀ, ਆ ਜਾ ਉਰੇ ਆ ਜਾ। ਤੁਸੀਂ ਇਹਦੀ ਸਾਹ ਵਾਲੇ ਦੀ ਵੀ ਫਿਟਿੰਗ ਦੇਖ ਲਓ, ਆਪਣੀ ਕਰੀ ਹੋਈ ਸਾਰੀ ਫਿਟਿੰਗ ਕਰੀ ਦੇਖ ਲਓ। ਸੋਨਾਲੀਕਾ ਤਾਂ ਸਪੈਸ਼ਲ ਤੌਰ ਤੇ ਪੂਰਾ ਹੀ ਜ਼ੋਰ ਲਾਇਆ। ਇੱਧਰ ਵੀ ਇਹ ਟਰੈਕਟਰ ਦੇ ਉੱਤੇ, ਉਧਰ ਉਹ ਟਰੈਕਟਰ ਖੜਾ ਸੀਕੇ ਵਾਲਾ ਇੱਧਰਲੀ ਸਾਈਡ ਤੇ। ਇੱਧਰਲੀ ਸਾਈਡ ਤੇ ਤੁਹਾਨੂੰ ਅੰਦਰ ਕੰਮ ਦਿਖਾਉਂਦੇ ਆ ਚੱਲਦਾ ਜਿਹੜਾ ਕੰਮ ਮੌਕੇ ਤੇ। ਆ ਜਾਓ। ਜਿਹੜਾ ਇਹ ਟਰੈਕਟਰ ਹੈਗਾ, ਆਹ ਟਰੈਕਟਰ, ਇਹਦੇ ਪਹਿਲਾਂ ਬ੍ਰੇਕ, ਸਾਈਡ ਗੇਅਰ ਵਗੈਰਾ ਕੰਮ ਕਿਤੋਂ ਹੋਰ ਹੋਇਆ ਸੀ, ਸਾਥੋਂ ਨਹੀਂ ਸੀ ਹੋਇਆ। ਇਹ ਬਿਲਕੁਲ ਹੀ ਟਰੈਕਟਰ ਸਾਰੇ ਦਾ ਸਾਰਾ ਲੀਕ ਸੀਗਾ। ਇਹ ਟਰੈਕਟਰ ਆਪਣੇ ਕੋਲੇ ਹੁਣ ਆਇਆਗਾ, ਇਹਦਾ ਹੁਣ ਆਪਾਂ ਕੰਮ ਕਰਕੇ ਦੇਖਾਂਗੇ। ਮਾੜਾ ਕਿਸਾਨਾਂ ਨੂੰ ਸਫਾਈ ਦਿਖਾਇਓ। ਇਹ ਸਾਡੇ ਮੁਤਾਬਕ ਹਲੇ 50% ਸਫਾਈ ਕਰੀ ਅਸੀਂ, ਹਲੇ 50% ਸਫਾਈ ਸਾਡੀ ਰਹਿੰਦੀ ਆ। ਇਹ ਤੋਂ ਬਾਅਦ ਇਹਦੇ ਵਿੱਚ ਅਸੀਂ ਪੈਟਰੋਲ ਮਾਰਨਾ, ਪਹਿਲਾਂ ਡੀਜ਼ਲ ਫਿਰ ਪੈਟਰੋਲ ਮਾਰਾਂਗੇ। ਹੁਣ ਇੱਧਰਲੀ ਸਾਈਡ ਤੇ ਕੰਮ ਚੱਲਦਾ, ਤੁਹਾਨੂੰ ਇਹ ਦਿਖਾ ਦਿੰਦੇ ਹੈਗੇ। ਇੱਧਰਲੀ ਸਾਈਡ ਤੇ ਦੇਖ ਲਓ ਕੰਮ ਚੱਲਦਾ ਟਰੈਕਟਰ ਦਾ, ਇਹ ਫੁੱਲ ਤਿਆਰ ਹੋ ਰਿਹਾ ਟਰੈਕਟਰ ਸਾਰਾ। ਕਿਸਾਨ ਭਰਾਵੋ, ਗੱਲ ਇਹ ਹੈਗੀ ਵੀ ਠੱਗੀਆਂ ਠੋਰੀਆਂ ਤੋਂ ਬਚੋ। ਸਹੀ ਬੰਦੇ ਮਿਹਨਤ ਵਾਲੇ ਜਿਹੜੇ ਮਿਸਤਰੀ ਬੈਠੇ ਨੇ, ਇਹ ਨਹੀਂ ਮੈਂ ਇਕੱਲਾ ਹੈਗਾ, ਹੋਰ ਵੀ ਮਿਹਨਤ ਵਾਲੇ ਮਿਸਤਰੀ ਮੇਰੇ ਤੋਂ ਇਲਾਵਾ ਧੀਂਗ ਤੋਂ ਧੀਂਗ, ਵੱਡੇ ਤੋਂ ਵੱਡੇ ਮਿਸਤਰੀ ਬੈਠੇ ਨੇ। ਜਿਹੜੇ ਵਧੀਆ ਮਿਸਤਰੀ ਲੱਗਦੇ ਨੇ, ਤੁਸੀਂ ਸੋਚ ਸਮਝ ਕੇ ਉਹਨਾਂ ਤੋਂ ਕੰਮ ਕਰਾਇਆ ਕਰੋ। ਇੱਕ ਟਰੈਕਟਰ ਮੇਰੇ ਘਰੇ ਖੜ੍ਹਾ ਗਾ, ਉਹਦੇ ਵਿੱਚ ਵੀ ਇਹੀ ਪ੍ਰੋਬਲਮ ਹੈ, ਗਰਮ ਹੋਣ ਦੀ, ਲਿਫਟ ਦੀ ਪ੍ਰੋਬਲਮ ਖਾਸੀਆਂ ਨੇਗੀਆਂ। ਉਹ ਵੀ ਪਹਿਲਾਂ ਕਿਤੋਂ ਤਿਆਰ ਹੋਇਆ, ਉਹ ਵੀ ਆਪਾਂ ਸੈੱਟ ਕਰਨਾ ਗਾ ਜਿਹੜਾ ਘਰੇ ਖੜ੍ਹਾ ਗਾ। ਬਾਈ ਤੁਸੀਂ ਦੇਖਿਆ ਘਰੇ ਵਾਲਾ, ਇਹ 'ਚ ਕੋਈ ਝੂਠ ਤਾਂ ਨਹੀਂ, ਤੁਸੀਂ ਦੇਖ ਕੇ ਆਏ ਹੋ ਘਰੇ ਵਾਲਾ ਨਾਟ ਗਿਆ ਨਾ, ਹਨਾ?
ਹਾਂ ਹਾਂ ਹਾਂ, 911 ਦੇਖਿਆ ਜੀ।
ਤੇ ਉਹ ਵੀ ਦੇਖੋ ਕਿੰਨੀ ਉਹਦੇ ਦਿੱਕਤਾਂ ਨੇਗੀਆਂ, ਉਹ ਵੀ ਕੱਢ ਕੇ ਦੇਣੀਆਂ ਨੇਗੀਆਂ।
ਦਿੱਕਤ ਤਾਂ ਬਹੁਤ ਸਾਰਾ। ਬਾਕੀ ਬਾਈ ਮੈਂ ਐਵੇਂ ਨਹੀਂ ਆ ਗਿਆ ਇੱਥੇ ਬਾਈ ਕੋਲੇ ਕੰਮ ਕਰਾਉਣ ਨੂੰ, ਮੇਰੇ ਨੇੜੇ ਤੇੜੇ ਹੋਰ ਬਹੁਤ ਮਿਸਤਰੀ ਵੀ ਕੰਮ ਕਰਦੇ ਆ, ਜਾਂ ਕਈ ਸਾਰੇ ਮਾੜੇ ਵੀ ਨਹੀਂ, ਸਾਰੇ ਚੰਗੇ ਵੀ ਆ।
ਤੇ ਮੈਂ ਕੋਈ ਬਰੀਕੀ ਚੀਜ਼ ਦੇਖ ਕੇ ਸਾਰਾ ਕੁਝ ਨਿਚੋੜ ਕੱਢ ਕੇ ਫੇਰ ਹੀ ਆਇਆ ਬਾਈ ਕੋਲੇ। ਨਹੀਂ ਮੈਨੂੰ ਕੀ ਲੋੜ ਸੀ ਏਡੀ ਦੂਰ ਆਉਣ ਦੀ, ਘੱਟੋ ਘੱਟ 45-50 ਕਿਲੋਮੀਟਰ ਆਇਆ ਮੈਂ।
ਸਹੀ ਗੱਲ
ਨਿਚੋੜ ਕੱਢ ਕੇ, ਬਰੀਕੀ ਚੀਜ਼ਾਂ ਦੇਖ ਕੇ, ਸਰਚ ਕਰਕੇ ਘੱਟੋ ਘੱਟ ਇੱਕ ਸਾਲ ਬਾਅਦ ਫੇਰ ਬਾਈ ਕੋਲੇ ਮੈਂ ਟਰੈਕਟਰ ਲੈ ਗਿਆ। ਤੇ ਕੰਮ ਇੱਕ ਨੰਬਰ ਆ ਬਾਈ, ਗਰੰਟੀ ਮੈਂ ਦਿੰਦਾ। ਕਿਸਾਨ ਭਰਾਵਾਂ ਦੇ ਹੱਕ 'ਚ ਆਪਾਂ ਬਾਈ, ਕੋਈ ਮਿਸਤਰੀ ਦੇ ਹੱਕ 'ਚ ਨਹੀਂ ਬਈ, ਇੱਕ ਨੰਬਰ ਕੰਮ ਆ। ਸਾਰੇ ਟਰੈਕਟਰਾਂ ਹੀ ਦੇਖਿਆ ਪਹਿਲਾਂ ਵੀ, ਉਹ ਤਾਂ ਚੱਲ ਹੁਣ ਮਿਲਿਆ ਮੈਨੂੰ, ਇਦੋਂ ਪਹਿਲਾਂ ਵੀ ਟਰੈਕਟਰ ਕਈ ਕਰਤੇ ਇਹਨਾਂ ਨੇ, ਘੱਟੋ ਘੱਟ 10 ਕਰਤੇ ਹੋਣੇ ਆ। ਉਦੋਂ ਵੀ ਵਿੱਚ ਦੀ ਮੇਰਾ ਗੇੜਾ ਵੱਜਦਾ ਰਿਹਾ ਤੇ ਟਰੈਕਟਰ ਸਾਰੇ ਬਹੁਤ ਵਧੀਆ ਤਿਆਰ ਕਰਿਆ। 911 ਦਾ ਜਿਵੇਂ ਸਿਰੇ ਲਾ ਆਉਂਦਾ ਬਾਈ।
ਠੀਕ ਹੈ ਜੀ। ਕਿਸਾਨ ਭਰਾਵੋ, ਦੇਖੋ ਬਾਈ ਨੇ ਜਿਹੜੀ ਗੱਲ ਦੱਸੀ ਆ, ਬਾਈ ਦਾ ਵੀ ਧੰਨਵਾਦ ਆ। ਇਹਨੇ ਕਾਫੀ ਟਰੈਕਟਰਾਂ ਦੇ ਅੱਖੀਂ ਦੇਖੇ ਨੇ, ਸਾਲ ਭਰ ਪਹਿਲਾਂ ਆਪਣੀ ਵੀਡੀਓ ਵੀ ਦੇਖਦਾ ਰਿਹਾ ਬਾਈ। ਤੇ ਤੁਸੀਂ ਆਪਣੀ ਸਾਰੀ ਵੀਡੀਓ ਦੇਖਿਆ ਕਰੋ ਬਰੀਕੀ ਦੇ ਵਿੱਚ, ਫਿਰ ਤੁਹਾਨੂੰ ਕੱਲੀ ਕੱਲੀ ਗੱਲ ਦਾ ਆਪਣੀ ਦਾ ਪਤਾ ਲੱਗਦਾਗਾ। ਤੇ ਵੀਡੀਓ ਦੇ ਨਾਲ ਐ ਸਾਰੀ ਦੇ ਵਿੱਚ ਜੁੜੀ ਰਿਹਾ ਕਰੋ ਤੇ ਪ੍ਰੇਮ ਪਿਆਰ ਆਪਾਂ ਨੂੰ ਪੂਰਾ ਦਿਆ ਕਰੋ। ਲਾਇਕ, ਸ਼ੇਅਰ, ਕਮੈਂਟ ਪੂਰੇ ਵੱਧ ਤੋਂ ਵੱਧ ਕਰਿਆ ਕਰੋ। ਸਾਨੂੰ ਪਤਾ ਲੱਗਦਾ ਰਹਿੰਦਾ ਵੀ ਵੀਰਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ, ਆਪਾਂ ਅਗਲੀ ਵੀਡੀਓ ਬਣਾ ਕੇ ਹੋਰ ਪਾਈਏ। ਫਿਰ ਤੁਹਾਨੂੰ ਜੀ ਜਾਣਕਾਰੀਆਂ ਵੀ ਬਹੁਤ ਦਿਆ ਕਰਾਂਗੇ ਵੀਡੀਓ ਦੇ ਵਿੱਚ। ਅੱਜ ਦੀ ਦਿਓ ਇਜਾਜ਼ਤ ਮੈਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ।